ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਹ ਵੀਡੀਓ ਬਣਾਉਣ ਲੱਗੇ ਹਾਂ ਕਿਉਂਕਿ 2-3 ਦਿਨ ਹੋ ਗਏ ਮੈਂ ਵੀਡੀਓ ਪਾਈ ਨਹੀਂ ਸੀਗੀ, ਕਿਉਂਕਿ ਪਾਣੀ ਸਟੇਬਲ ਸੀਗਾ। ਚਲੋ ਮੈਂ ਕੋਈ ਹੋਰ ਵੀਡੀਓ ਪਾਵਾਂਗੇ ਵੀ ਘੱਗਰ ਠੀਕ ਠਾਕ ਆ, ਪਰ ਮੈਂ ਕੱਲ੍ਹ ਸ਼ਾਮੀ ਦੀਆਂ ਵੀਡੀਓ ਪਿੱਛੇ ਕਾਫੀ ਦੇਖੀਆਂ, ਰੌਲਾ ਰੱਪਾ ਜਿਹਾ ਕਾਫੀ ਸੁਣਿਆ ਵੀ ਚੰਡੀਗੜ੍ਹ, ਪੰਚਕੂਲੇ, ਬੱਸੀ, ਮਾਰਕੰਡਾ, ਇਹ ਸਾਰਾ ਉਹ ਮਲਾਣੇ ਮਲੂਣਾ ਸਾਰਾ ਪਾਣੀ ਨਾਲ ਕਹਿੰਦੇ ਭਰ ਗਿਆ, ਵੀ ਦੁਬਾਰਾ ਪਾਣੀ ਜਿਹੜਾ ਪਿੱਛੇ ਬਹੁਤ ਜ਼ਿਆਦਾ ਆ। ਬਈ ਘੱਗਰ 'ਤੇ ਉਹਨਾਂ ਦੀਆਂ ਖਬਰਾਂ ਜਿਹੜੀਆਂ ਸੁਣੀਆਂ ਸੀ, ਉਹ ਕਹਿੰਦੇ ਸੀ ਘੱਗਰ ਦੇ ਵਿੱਚ ਪਾਣੀ ਪੂਰਾ ਹੀ ਚੜ੍ਹ ਗਿਆ। ਫਿਰ ਮੈਂ ਅੱਜ ਸਪੈਸ਼ਲੀ ਜਾ ਕੇ ਕੋਈ 11:50 'ਤੇ ਮੈਂ ਉੱਥੇ ਗਿਆ, ਜਾ ਕੇ ਮੈਂ ਵੀਡੀਓ ਬਣਾਈ ਆ, ਘੱਗਰ ਦੇ ਹਾਲਾਤ ਦੇਖਿਆ ਸਾਰੇ। ਘੱਗਰ 'ਚ ਕੋਈ ਪਾਣੀ ਚੜ੍ਹਿਆ ਨਹੀਂ, ਪਹਿਲਾਂ ਨਾਲੋਂ ਪਾਣੀ 2 ਫੁੱਟ ਥੱਲੇ ਹੀ ਆ। ਹਜੇ ਘੱਗਰ ਦੀ ਸਥਿਤੀ ਆ ਜਿਹੜੀ ਉਹ ਠੀਕ ਠਾਕ ਆ, ਹਜੇ ਕਾਫੀ ਪਾਣੀ ਜਿਹੜਾ ਘੱਗਰ ਝੱਲ ਸਕਦਾ ਗਾ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਅਗਰ ਬਾਰਿਸ਼ ਪਿੱਛੇ ਜ਼ਿਆਦਾ ਹੁੰਦੀ ਵੀ ਆ ਤਾਂ ਉਦੋਂ ਨੂੰ ਇਹ ਪਾਣੀ ਬਹੁਤ ਨਿਕਲ ਜਾਣਾ ਗਾ। ਬਾਕੀ ਵਾਹਿਗੁਰੂ ਮਿਹਰ ਕਰੇ। ਅਤੇ ਮੈਂ ਵੀਡੀਓ ਇਸ ਕਰਕੇ ਪਾਈ ਆ ਵੀ ਮੈਂ ਜਾ ਕੇ ਲੋਕ ਇਸ ਚੀਜ਼ ਦੇ ਉੱਤੋਂ ਹੋ ਜਾਂਦਾ ਗਾ ਵੀ ਬਹੁਤ ਪਾਣੀ ਪਿੱਛੇ ਸੁਣਿਆ ਵੀ ਬਹੁਤ ਆ ਰਿਹਾ ਗਾ, ਵੀ ਪਿੱਛੇ ਦਾ ਤਾਂ ਕੁਛ ਕਹਿ ਨਹੀਂ ਸਕਦੇ ਵੀ ਖਬਰਾਂ ਜਿਹੜੀਆਂ ਮੈਂ ਵੀ ਸੁਣੀਆਂ ਨੇ, ਪਰ ਇਸ ਟਾਈਮ 11:50 'ਤੇ ਘੱਗਰ ਦੀ ਸਥਿਤੀ ਤੁਸੀਂ ਦੇਖ ਹੀ ਸਕਦੇ ਆ, ਜਿਹੜੇ ਹਾਲਾਤ ਨੇ ਘੱਗਰ ਦੇ, ਇੰਨਾ ਕੁ ਪਾਣੀ ਆ, ਕੋਈ ਜ਼ਿਆਦਾ ਪਾਣੀ ਨਹੀਂ ਹੈਗਾ। ਬਾਕੀ ਤੁਹਾਨੂੰ ਅਸੀਂ ਅੱਗੇ 2-3 ਦਿਨ ਹੁਣ ਮੈਂ ਲਗਾਤਾਰ ਵੀਡੀਓ ਪਾਊਂਗਾ, ਜਿੱਦਾਂ ਦੇ ਵੀ ਹਾਲਾਤ ਹੋਏ ਤੁਹਾਨੂੰ ਦੱਸੂੰਗਾ। ਭਈ ਹਜੇ ਤਾਂ ਘੱਗਰ ਠੀਕ ਠਾਕ ਆ ਜੀ, ਕੋਈ ਐਡੀ ਘਬਰਾਉਣ ਵਾਲੀ ਗੱਲ ਨਹੀਂ। ਘੱਗਰ ਬਹੁਤ ਅੱਧਾ ਕੀ ਘੱਗਰ ਲਾਓ ਤੁਸੀਂ, ਅਤੇ ਜਿਵੇਂ ਵੀ ਹਾਲਾਤ ਹੋਣਗੇ ਅੱਗੇ ਦੇ ਤੁਹਾਨੂੰ ਦੱਸਾਂਗੇ ਜੀ। ਕਿਸੇ ਤਰ੍ਹਾਂ ਦਾ ਕੋਈ ਪੈਨਿਕ ਨਹੀਂ ਹੋਣਾ ਗਾ, ਕਿਸੇ ਤਰ੍ਹਾਂ ਦਾ ਘਬਰਾਉਣਾ ਨਹੀਂ, ਮਹਾਰਾਜ 'ਤੇ ਭਰੋਸਾ ਰੱਖਣਾ। ਪਿੱਛੇ ਪਾਣੀ ਜ਼ਰੂਰ ਸੁਣਿਆ ਵੀ ਪਿੱਛੇ ਬਰਸਾਤ ਬਹੁਤ ਆ ਪਹਾੜਾਂ ਦੇ ਵਿੱਚ ਆ, 2-3 ਦਿਨ ਦੀ ਬਾਰਿਸ਼ ਕਾਫੀ ਹੋ ਰਹੀ ਆ। ਕੋਈ ਮੌਸਮ ਵਿਭਾਗ ਵਾਲਿਆਂ ਨੇ ਵੀ ਦੱਸਿਆ ਵੀ ਜਿਹੜੀ ਮੌਸਮ ਕਾਫੀ ਹਾਲਾਤ ਜਿਹੜੇ ਮੌਸਮ ਦੇ ਉਹ ਮਾੜੇ ਨੇ, ਬਾਰਿਸ਼ ਕਿਤੇ ਵੀ ਹੋ ਸਕਦੀ ਆ, ਬੱਦਲ ਬੁੱਦਲ ਫਟਣ ਬਾਰੇ ਵੀ ਦੱਸਿਆ ਗਾ, ਅਤੇ ਇਸ ਕਰਕੇ ਉਹਦਾ ਕੁਛ ਕਹਿ ਨਹੀਂ ਸਕਦੇ ਕਿ, ਪਰ ਅੱਜ ਦੇ ਜਿਹੜੇ ਤਾਜ਼ਾ ਹਾਲਾਤ ਆ ਉਹ ਇਸ ਤਰ੍ਹਾਂ ਦੇ ਹੀ ਆ ਘੱਗਰ ਦੇ, ਕੋਈ ਐਡੀ ਘਬਰਾਹਟ ਵਾਲੀ ਗੱਲ ਨਹੀਂ ਹੈਗੀ। ਅੱਗੇ ਜਿਵੇਂ ਦੇ ਵੀ ਹਾਲਾਤ ਹੋਣਗੇ ਅਸੀਂ ਤੁਹਾਨੂੰ ਜਿਹੜੇ ਨਵੀਂ ਵੀਡੀਓ ਪਾ ਕੇ ਹੁਣ 2-3 ਦਿਨ ਲਗਾਤਾਰ ਮੈਂ ਵੀਡੀਓ ਪਾਊਂਗਾ, ਸਾਨੂੰ ਪਤਾ ਲੱਗਦਾ ਰਹੇ ਵੀ ਕੀ ਹਾਲਾਤ ਨੇ ਘੱਗਰ ਦੇ। ਸਾਰੇ ਜਾਣੇ ਜੀ ਮੇਰਾ ਚੈਨਲ ਫਾਲੋ ਕਰ ਲਓ, ਇਹੋ ਜਿਹੀਆਂ ਵੀਡੀਓ ਨੂੰ ਸ਼ੇਅਰ ਕਰੋ ਦੱਬ ਕੇ, ਕਿਉਂਕਿ ਹਰ ਇੱਕ ਨੂੰ ਪਤਾ ਲੱਗ ਜੇ, ਲੋਕ ਘਬਰਾਉਂਦੇ ਨਹੀਂ, ਡਰਦੇ ਨਹੀਂ ਗੇ, ਠੀਕ ਪਤਾ ਲੱਗ ਜਾਂਦਾ ਕਿ ਵੀ ਨਹੀਂ ਠੀਕ ਠਾਕ ਆ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਪਾਣੀ ਠੀਕ ਠਾਕ ਆ। ਵਾਹਿਗੁਰੂ ਮਿਹਰ ਕਰੇ।
ਨਿਕਲ ਜੂਗਾ ਪਾਣੀ। ਪਿੱਛੇ ਜ਼ਰੂਰ ਸੁਣੀ ਆ, ਜਿਹੜੀ ਪਿੱਛੇ ਦੇ ਹਾਲਾਤ ਆ ਉਹ ਹਜੇ ਆਪਾਂ ਕੁਛ ਕਹਿ ਨਹੀਂ ਸਕਦੇ, ਜਿੰਨਾ ਚਿਰ ਦੇਖਿਆ ਨਹੀਂ ਹੁੰਦਾ ਗਾ ਉਨਾ ਚਿਰ ਸੁਣੀ ਸੁਣਾਈ ਗੱਲਾਂ ਦਾ ਕੁਝ ਹੋਰ ਹੁੰਦਾ ਗਾ। ਤਾਂ ਪਰ ਇਸ ਕਰਕੇ ਤੁਸੀਂ ਚੈਨਲ ਨੂੰ ਦੱਬ ਕੇ ਸ਼ੇਅਰ ਕਰੋ ਜੀ, ਲਾਈਕ ਕਰੋ ਵੀਡੀਓ ਨੂੰ, ਕਮੈਂਟ ਕਰਕੇ ਦੱਸੋ ਤੇ ਸਾਰੇ ਜੀ ਸਬਸਕ੍ਰਾਈਬ ਕਰ ਲਓ ਚੈਨਲ ਆਪਣਾ। ਅਗਲੀ ਅਪਡੇਟ ਤੱਕ ਤੁਹਾਨੂੰ ਸਾਰਿਆਂ ਨੂੰ ਜੀ ਅਸੀਂ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ, ਫਤਿਹ ਬੁਲਾਉਂਦੇ ਹਾਂ। ਤਾਂ ਮਹਾਰਾਜ ਭਲੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ ਰਹੋ ਬਾਈ ਜੀ।